ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਤੋਕੜ ਵਹਿੜ ਤੇ ਇੱਕ ਆ ਗਈ ਬਾਈ ਤਾਜੀ ਸੂਈ ਸਾਹੀਵਾਲ। ਇਹਦੀ ਬਾਕੀ ਬਾਈ ਲਾਈਵ ਚਵਾਈ ਵੀ ਕਰਕੇ ਦਿਖਾਊਗਾ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗੇ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਦੀ ਗੱਲਬਾਤ ਜਿਹੜੀ ਆਪਾਂ ਬਾਈ ਨਾਲ ਕਰ ਲੈਂਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ?
ਹਾਂ ਹਾਂ, ਵਧੀਆ ਬਈ, ਕਿਰਪਾ ਮਾਲਕ ਦੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਆਪਣਾ ਅਵਤਾਰ ਸਿੰਘ ਆ ਤੇ ਪਿੰਡ ਭਗਤਪੁਰਾ ਮੌੜ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਣੀ ਤਪਾ ਗਈ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ 5 ਕਿਲੋਮੀਟਰ ਸਹਿਣਾ ਰਹਿ ਜਾਂਦਾ ਤੇ 5 ਹੀ ਮੌੜ ਦਾ, ਆਪਾਂ ਸਭ ਤੋਂ ਨੇੜੇ ਪੱਖੋਗੰਜ ਚ ਰਹਿ ਜਾਂਦੇ ਆਪਾਂ ਨੂੰ 1.5 ਕਿਲੋਮੀਟਰ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆਪਣਾ 98769 08464।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਜਰਾ ਸਕਰੀਨ ਤੇ ਨੋਟ ਕਰ ਲਓ। ਬਾਈ ਇਹ ਤੋਂ ਸ਼ੁਰੂ ਕਰ ਦਈਏ ਪਹਿਲੇ ਨੰਬਰ ਵਾਲੀ ਤੋਂ।
ਇਹ ਤੋਂ ਕਰਦੇ ਵੀਰੇ।
ਕਿਹੜਾ ਸੂਆ ਆ ਗਈ ਬਾਈ?
ਇਹ ਪਹਿਲਾ ਸੂਆ ਸੂਈ ਆ ਬਈ ਡਾਕਟਰ।
ਲੂਣ ਸੂਈ ਵੀ ਆ। ਕਿੰਨਾ ਕੁ ਸਮਾਂ ਹੋ ਗਿਆ ਭਰਾ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ 5 5.5 ਮਹੀਨੇ ਡਾਕਟਰ।
5 ਤੋਂ 5.5 ਮਹੀਨੇ ਹੋ ਗਏ ਸੂਈ ਨੂੰ। ਬਾਈ ਕਿੰਨਾ ਕੁ ਦੁੱਧ ਹੁਣ ਇਸ ਟਾਈਮ?
ਦੁੱਧ ਇਸ ਟਾਈਮ ਬਾਈ 10 ਲੀਟਰ, ਆਪਦਾ ਲੀਟਰ ਲਾ ਕੇ ਲੈ ਜੇ ਡਾਕਟਰ ਜਿਹੜਾ ਮਰਜ਼ੀ ਭਰਾ।
ਬਾਈ ਕਹਿੰਦਾ ਜਿਹੜਾ ਮਰਜ਼ੀ ਵੀਰ ਆਉਂਦਾਗਾ, ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰਕੇ ਲੈ ਜਾਓ, ਕੋਈ ਚੱਕਰ ਨਹੀਂ। ਤੇ ਊਂ ਠੰਡੀ ਆ ਭਰਾ?
ਮਾਂ ਪੂਰੀ ਠੰਡੀ ਆ ਡਾਕਟਰ, ਦੋ ਟਾਈਮ ਆਪਦੀ ਚੁਆਈ ਕਰਕੇ, ਚੁਆਈ ਬਹੁਤ ਮੋਟੀ ਆ ਡਾਕਟਰ।
ਚਵਾਈ ਚਵੂਈ ਕਿਸ ਤਰ੍ਹਾਂ ਦੀ ਆ? ਬਾਈ ਥਣ ਬੜਾ ਚੰਗਾ ਯਾਰ ਹਨਾ।
ਹਾਂ, ਆਪਾਂ ਇਹਦੇ ਧਾਰਾਂ ਮਾਰਦੇ ਆਪਾਂ ਹੁਣ ਨਾਲ ਉਹ ਬੈਠ ਦੀ ਚੁਆਈ ਕਰਨੀ ਹੈਗੀ।
ਠੀਕ ਹੈ।
ਵੀ ਫਿਰ ਵੀਡੀਓ ਲੰਮੀ ਹੋ ਜਾਣੀ।
ਤੋਰੋਗੇ?
ਹਾਂ, ਤੋਰ ਦਿੰਨੇ ਡਾਕਟਰ।
ਖੋਲ ਕੇ ਤੋਰਾ ਤਾਰਾ ਆਪਾਂ ਇਹਦਾ ਚੈੱਕ ਕਰਵਾਣਾ। ਬਾਕੀ ਬਈ ਯਾਰ ਵੱਡੀ ਬਹੁਤ ਆ ਯਾਰ ਹਨਾ।
ਵੱਡੀ ਬਹੁਤ ਆ ਬਾਈ ਡਾਕਟਰ। ਵੱਡੀ ਦਾ ਤੂੰ ਲੈ ਦੇਖ ਲੈ।
ਬਾਕੀ ਜਿੰਦ ਜਾਨ ਦੇਖ ਹਨਾ।
ਜਿੰਦ ਜਾਨ ਵਾਲੀ ਆ, ਪਲੀ ਵੀ ਬੈੜ ਆ ਪੂਰੀ ਵੱਡੀ।
ਸਹੀ ਆ, ਫੇਸ ਕੁਆਲਿਟੀ, ਰੰਗ ਰੂਪ।
ਆ ਦੂਜੇ ਪਾਸੇ ਤੋਂ ਬੰਦਾ ਦੀਂਦਾ ਨਹੀਂ ਇਧਰਲੇ ਪਾਸੇ ਤੋਂ ਦੇਖ।
ਤੋਰਾ ਤਾਰਾ ਦੇਖ ਸਕਦੇ ਆ, ਇੱਕ ਨੰਬਰ ਆ। ਥੋੜਾ ਡਰਦੀ ਆ ਹਨਾ।
ਥੋੜਾ ਇੱਕ ਤਾਂ ਘਰੋਂ ਨਹੀਂ ਨਿਕਲੀ ਡਾਕਟਰ, ਉੱਥੋਂ ਜਿੱਥੋਂ ਆਈ ਆ ਨਾ ਇਹ, ਉਹਨਾਂ ਦੇ ਬੁੜੀਆਂ ਹੀ ਸਾਂਭਦੀਆਂ ਸੀਗੀਆਂ।
ਸਹੀ ਹੈ ਬਾਈ, ਥੋੜਾ ਡਰਦੀ ਹੈਗੀ। ਬਾਕੀ ਲੇਵਾ ਇਹਦਾ ਤੁਸੀਂ ਚੈੱਕ ਕਰ ਸਕਦੇ ਹੋ, ਥਣ ਇਹਦੇ ਚੈੱਕ ਕਰ ਸਕਦੇ ਹੋ, ਥਣ ਬਹੁਤ ਚੰਗਾ ਗਾ। ਚੰਗੇ ਕੱਦ ਵਜਨ ਵਾਲੀ ਵਹਿੜ ਆ, ਕੋਈ ਛੋਟੀ ਜਾਂ ਲਿੱਸੀ ਲਾਮੀ ਨਾ ਮੰਨ ਕੇ ਅਗਲੇ।
ਨਾ ਨਾ ਨਾ, ਵੱਡੀ ਆ ਡਾਕਟਰ, ਪੂਰੀ ਵੱਡੀ ਵਹਿੜ ਆ ਗਈ।
ਲੈ ਹਵਾਨਾ ਦੇਖੋ ਬਾਈ ਇਹਦਾ ਤੁਸੀਂ, ਬਹੁਤ ਸੋਹਣਾ ਗਾ। ਬਾਕੀ ਥਣ ਵੀ ਇਹਨੂੰ ਜਿਹੜਾ ਲੱਗਿਆ ਹੋਇਆ ਇੱਕ ਨੰਬਰ ਹੈਗਾ। ਵਜਨ ਵਾਲੀ ਵਹਿੜ ਆ, ਜਿੰਦ ਜਾਨ ਵਾਲੀ ਵਹਿੜ ਆ, ਲਿੱਸੀ ਲਾਮੀ ਜੀ ਵਹਿੜ ਨਹੀਂ ਹੈਗੀ। ਥਣਾਂ ਦਾ ਗੈਪ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਇਹਨੂੰ ਕਰਮ ਵਾਲੇ ਨੂੰ ਥਣ ਲੱਗਿਆ ਵਾ। ਤੇ ਭਰਾ ਇਹਦਾ ਮੁੱਲ ਫਿਰ ਅੱਜ ਲੈਣ ਦੇਣ?
ਇਹਦੀ 42,000 ਚ ਡਾਕਟਰ ਆਪਾਂ 100 ਕਿਲੋਮੀਟਰ ਪਹੁੰਚ ਦੇ ਦਾਂਗੇ।
42 ਚ?
42 ਚ।
ਠੀਕ ਆ, 100 ਕਿਲੋਮੀਟਰ ਤੱਕ ਬਾਈ ਕਹਿੰਦਾ 42,000 ਰੁਪਏ ਚ ਆਪਾਂ।
ਦੁੱਧ ਆਪਦਾ 10 ਲੀਟਰ ਕੋਈ ਦੋ ਟਾਈਮ ਚੁਆਈ ਕਰਕੇ ਲੈ ਜੇ।
ਠੀਕ ਹੈ ਬਾਈ, ਕੋਈ ਚੱਕਰ ਨਹੀਂ ਬਾਈ ਕਹਿੰਦਾ ਜਿਵੇਂ ਮਰਜ਼ੀ।
ਹਾਂ,
ਬਾਕੀ ਬਰੀਡ ਬਰੂਡ ਦੀ ਗੱਲ ਕਰੀਏ ਨਾ, ਫੁੱਲ ਬਰੀਡ ਆ ਹਨਾ।
ਫੁੱਲ ਬਰੀਡ ਵਾਲੀ ਡਾਕਟਰ ਬਾਈ, ਇਹ ਚੌਕ ਤੇ ਚੱਕਦੀ ਆ ਬਾਈ ਹਜੇ ਬੱਸੀ।
ਬਾਕੀ ਚਾਰੂ ਚੂਰੂ ਬੜੀ ਆ ਯਾਰ ਹਨਾ।
ਚਾਰੂ ਬਹੁਤ ਆ ਪੈਣਾ।
ਸਹੀ ਹੈ ਬਾਈ। ਤੇ 2 ਨੰਬਰ ਤੇ ਭਰਾ
ਇਹ ਦੂਜਾ ਸੂਆ ਸੂਈ ਆ ਬਾਈ ਡਾਕਟਰ। ਸੂਈ ਨੂੰ ਅੱਜ ਇਹਨੂੰ ਹਫਤਾ ਹੋ ਗਿਆ।
ਕਿੰਨਾ ਕੁ ਸਮਾਂ?
17-18 ਕਿਲੋ ਬੌਲਾ ਇਸ ਟਾਈਮ ਬੈੱਡ ਦੇ ਥੱਲੇ ਤਿਆਰ ਆਗਾ।
ਬਾਕੀ ਲਾਈਵ ਚਵਾਈ ਵੀ ਕਰਾਂਗੇ।
ਹਾਂ, ਇਹਦੀ ਲਾਈਵ ਚੁਆਈ ਆਪਾਂ ਦਿਖਾ ਦਾਂਗੇ।
ਠੀਕ ਹੈ।
ਠੰਡੀ ਠੁੰਡੀ ਚੈੱਕ ਕਰਾ ਦੇ, ਜਿਵੇਂ ਦੋਨੇ ਪਾਸੇ ਦੀ ਮਰਜ਼ੀ, ਜਿਹੜਾ ਮਰਜ਼ੀ ਬੈਠੀ ਜਾਵੇ, ਕੋਈ ਚੱਕਰ ਹੀ ਨਹੀਂਗਾ, ਜਿੱਧਰ ਦੀ ਮਰਜ਼ੀ ਬਹਿ ਜਾਏ ਕੋਈ ਡਾਕਟਰ।
ਸਹੀ ਆ, ਜਿੱਧਰ ਦੀ ਮਰਜ਼ੀ ਬਾਈ ਕਹਿੰਦਾ ਬੈਠੇ ਰਹੋ, ਕੋਈ ਕਰਮ ਵਾਲੇ ਨੂੰ ਚੱਕਰ ਹੀ ਨਹੀਂ। ਬਾਕੀ ਥਣ ਇਹਦੇ ਚੈੱਕ ਕਰਵਾਉਣੇ, ਥਣ ਚੈੱਕ ਕਰ ਸਕਦੇ ਹੋ ਬਾਈ। ਲੇਵਾ ਬਹੁਤ ਸੋਹਣਾ ਆ ਗਿਆ ਕਰਮ ਵਾਲੀ ਨੂੰ। ਬਾਕੀ ਗਰਮੀਆਂ ਦਾ ਤੋਹਫਾ ਮੱਝ ਨਾਲ ਦੀ ਵਹਿੜ ਆ ਹਨਾ।
ਹਾਂ, ਮੱਝ ਨਾਲ ਦੀ, ਮੱਝ ਨਾਲੋਂ ਵੀ ਚੰਗੀ ਆ ਡਾਕਟਰ।
ਲੈ ਲੇਵਾ ਦੇਖ ਹਨਾ, ਕਿਆ ਬਾਤ ਆ ਬਾਈ।
ਮੱਝ ਇੰਨਾ ਦੁੱਧ ਨਹੀਂ ਪਾਉਂਦੀ, ਦੁੱਧ 24-25 ਕਿਲੋ ਬੈੜ ਨਾਰਮਲ ਦੁੱਧ ਪਾ ਦੂਗੀ।
ਤੇ ਖੋਲ ਦਿਓ ਬਾਈ, ਤੋਰ ਦਿਓ। ਬੱਚਾ ਵੱਸਾ ਇਹਦੇ ਮਗਰ?
ਬੱਚਾ ਬੱਚਾ ਆ ਗਿਆ ਵੀਰੇ, ਟੀਕਾ ਬੱਸੀ ਵਾਲਾ ਭਰਾ ਵਿੱਚ ਉਹਨਾਂ ਸਾਹੀਵਾਲ ਦਾ।
ਠੀਕ ਆ।
ਤੇ ਆਇਆ ਬੱਚਾ ਗਾ।
ਸਹੀ ਹੈ ਬਾਈ। ਤੇ ਬਾਕੀ ਨਾ ਫੇਸ ਵਗੈਰਾ, ਰੰਗ ਰੂਪ ਇਹਦਾ ਕਰਮ ਵਾਲੀ ਦੇ ਚੈੱਕ ਕਰ ਸਕਦੇ ਹੋ। ਕਿੰਨਾ ਕੁ ਬਈ ਦੁੱਧ ਹੁਣ ਇਸ ਟਾਈਮ ਇਹਦੇ ਥੱਲੇ ਹਾਜ਼ਰ ਆ?
ਹੁਣ 17 18 ਕਿਲੋ ਬਈ ਡਾਕਟਰ ਬੌਲਾ ਹੋਊਗਾ। ਦੋ ਟਾਈਮ ਚਾਰ ਟਾਈਮ ਅਗਲਾ ਉਹਦੀ ਚੁਆਈ ਕਰਕੇ ਲੈ ਜੇ, ਲੀਟਰ ਲਾ ਕੇ ਲੈ ਜੇ।
ਠੀਕ ਹੈ। ਠੀਕ ਹੈ।
ਹਾਂ।
ਬਾਈ ਕਹਿੰਦਾ ਕੋਈ ਚੱਕਰ ਨਹੀਂਗਾ, ਚਵਾਈ ਕਰਕੇ ਲੈ ਜਾਓ, ਕੋਈ ਚੱਕਰ ਨਹੀਂਗਾ। ਕਿੰਨਾ ਕੁ ਦੇ ਦੂ?
ਦੁੱਧ ਪਾ ਦੂ ਡਾਕਟਰ ਬਾਈ 24 25 ਕਿਲੋ ਬੈਠ ਦਾ, ਕਿਉਂ 19 ਕਿਲੋ ਤਾਂ ਇਹਦਾ ਪਹਿਲੇ ਸੂਏ ਪਲੂਣ ਦਾ ਹੀ ਪਾਇਆ ਹੋਇਆ ਹੈਗਾ।
ਠੀਕ ਹੈ।
ਹਾਂ, ਹਫਤੇ 'ਚ ਬੈਠ ਉੱਥੇ ਵਗ ਗਈ 17 18 ਕਿਲੋ 'ਚ। 12 ਤਰੀਕ ਦੀ ਸੂਈ, ਆਪਣੇ ਕੋਲ ਵੀਡੀਓ ਪਈ ਹੈਗੀ ਇਹਦੀ। ਜੇਰ 'ਚ ਪਈ ਸਾਰੇ ਗਾਂ ਸੂੰਦੀ ਦੀ, ਸਾਰੇ ਗਾਂ ਦੀ ਵੀਡੀਓ ਪਈ ਹੈ।
ਠੀਕ ਹੈ। ਤੇ ਕੀ ਮੁੱਲ ਆ ਫਿਰ ਲੈਣ ਦੇ?
ਇਹਦੀ ਆਪਾਂ 66,000 ਚ ਬਾਈ 100 ਕਿਲੋਮੀਟਰ ਪਹੁੰਚ ਦੇ ਦਾਂਗੇ।
66,000 ਰੁਪਏ।
66,000 ਚ।
ਚੱਕੋ ਬਾਈ, 66,000 ਰੁਪਏ ਚ ਕਿੰਨੇ ਕਿਲੋਮੀਟਰ? 100 ਠੀਕ ਹੈ ਬਾਈ।
100 ਕਿਲੋਮੀਟਰ ਪਹੁੰਚ ਦੇ ਦਾਂਗੇ।
ਤੇ ਕਰੋਗੇ ਚਵਾਈ ਸ਼ੁਰੂ ਫਿਰ?
ਹਾਂ, ਚਵਾਈ ਇਹਦੀ ਸ਼ੁਰੂ ਕਰ ਲਾਰੇ ਪੁੱਤ ਬੱਚਾ।
ਲਾਈਵ ਚਵਾਈ ਬਾਈ ਕਹਿੰਦਾ ਸ਼ੁਰੂ ਕਰ ਦਿੰਨੇ ਆ। ਪਹਿਲਾਂ ਤਾਂ ਯਾਰ ਠੰਡੀ ਦੇਖ ਨਾ, ਨਾਲ ਦੀ ਨਾਲ ਉਤਰੇ ਬਾਈ।
ਮੈਂ ਕਿਹਾ ਨਾਲ ਦੀ ਨਾਲ ਡਾਕਟਰ ਬਾਈ।
ਬਾਕੀ ਯਾਰ ਕਰਮ ਵਾਲੀਆਂ ਨਾ ਮੱਝਾਂ ਨਾਲ ਦੀਆਂ ਹੁੰਦੀਆਂ ਹਨਾ।
ਇਹ ਤਾਂ ਮੱਝ ਨਾਲੋਂ ਵੀ ਚੰਗੀ ਆ ਬਾਈ ਡਾਕਟਰ। ਦੁੱਧ ਇਹਨੇ ਫੈਟ ਵਾਲਾ ਪਾਉਣਾਗਾ।
ਲੈ ਬਾਲਟੀ ਚੈੱਕ ਕਰਾ ਦੇ ਮਾੜੀ ਜੀ।
ਹਾਂ, ਬਾਲਟੀ ਚੈੱਕ ਕਰਾ ਦੇ।
ਖਾਲੀ ਹੈ ਜਮਾ ਹਨਾ।
ਕੋਈ ਚੱਕਰ ਨਹੀਂ ਡਾਕਟਰ, ਇਹਦਾ ਤੈਨੂੰ ਕਰਾਂ ਵੀ ਲੀਟਰ ਲਾ ਕੇ ਲੈ ਜੇ ਅਗਲਾ ਆਪਦਾ, ਲੀਟਰ ਵੀ ਆਪਦਾ ਲਿਆਵੇ।
ਮੈਂ ਕਹਣਾ ਚਵਾਈ ਵੀ ਕਹਿੰਦੀ ਆ ਵੀ ਲੱਗੀ ਆ ਹਨਾ।
ਮੈਂ ਕਿਹਾ ਸੁਣਦੀ ਆ ਡਾਕਟਰ ਬਾਈ।
ਕਿਆ ਬਾਤ ਆ ਬਾਈ, ਚੋਣ ਦੇਖ ਯਾਰ, ਬੜਾ ਮੋਟਾ ਕਰਮ ਵਾਲੀ ਨੂੰ ਲੱਗਿਆ ਵਾ, ਨਿਬੜਨ ਵਾਲੀ ਚਵਾਈ ਵੀ ਆ, ਕੱਲੀ ਕੱਲੀ ਧਾਰ ਕੰਨਾਂ 'ਚ ਪੈਂਦੀ ਆ ਕਿ ਨਹੀਂ?
ਮੈਂ ਕਿਹਾ ਸੁਣਦੀ ਆ ਵੀਰੇ ਡਾਕਟਰ ਯਾਰ, ਕੱਲੀ ਕੱਲੀ ਚਵਾਈ ਤੂੰ ਦੇਖੇਗਾ ਆਪ ਵੀ।
ਸਹੀ ਆ ਬਾਈ। ਨਾਲੇ ਕਰਮ ਵਾਲੇ ਨੇ ਕਹਿਣਾ ਕੁਛ ਨਹੀਂ, ਮੌਜ ਨਾਲ ਖੜੀ ਆ, ਕੋਈ ਚੱਕਰ ਹੀ ਨਹੀਂ ਕਿ ਨਹੀਂ। ਮੈਂ ਕਹਿਣਾ ਯਾਰ ਧਾਰ ਬਾਹਲੀ ਮੋਟੀ ਆ ਨਾ ਨਜਾਇਜ਼।
ਬਾਹਲੀ ਮੋਟੀ ਆ ਵੀਰੇ, ਗੁੱਠੇ ਨਾਲ ਦੀ ਚਵਾਈ ਆ ਡਾਕਟਰ।
ਸਹੀ ਆ, ਗੂਠੇ ਵਰਗੀ ਚਵਾਈ ਪੈਂਦੀ ਆ ਬਾਲਟੀ 'ਚ, ਪਤਾ ਲੱਗਦਾ ਕਰਮ ਵਾਲੀ ਨੇ। ਬਾਕੀ ਕਹਿਣਾ ਕਰਮ ਵਾਲੇ ਨੇ ਕੁਛ ਨਹੀਂ ਕਿ ਨਹੀਂ।
ਇੱਕ ਹੋਰ ਆ, ਉਹਦਾ ਡਾਕਟਰ ਦੋਨੇ ਪਾਸੇ ਬਹਿ ਕੇ ਚੋਂਦੇ ਸੀਗੇ। ਉਹਨਾਂ ਨੇ ਆਪਾਂ ਨੂੰ ਦੱਸਿਆ ਵੀ ਸੀ। ਹੁਣ ਵੀ ਜੇ ਦੋ ਪਾਸੇ ਬਹਿ ਕੇ ਚੋਲੇ ਅਗਲਾ, ਕੋਈ ਚੱਕਰ ਹੀ ਨਹੀਂ ਉਹਨੂੰ।
ਠੀਕ ਆ।
ਹਾਂ।
ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ, ਜੇ ਚਾਹੇ ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲਿਓ।
ਉਹਨਾਂ ਦੇ ਘਰੇ ਬੁੜੀਆਂ ਹੀ ਚੋਂਦੀਆਂ ਸੀਗੀਆਂ। ਆਪਣੇ ਕੋਲੇ ਜਿੱਦੇ ਲਈਏ ਨਾ, ਉਹਦੇ ਨਹੀਂ ਵੀਡੀਓ ਪਈ ਆ। ਆਪਾਂ ਤੋਰ ਦੇ ਕਰਦੇ ਸਾਰੇ ਕਾਸੇ ਦੀ ਆਪਾਂ ਉਹ ਦਿਖਾ ਦਾਂਗੇ।
ਠੀਕ ਹੈ।
ਹਾਂ, ਉਹਨਾਂ ਦੀ ਬੁੜੀਆਂ ਤੋਰਦੀਆਂ, ਬੁੜੀਆਂ ਹੀ ਸਾਂਭਦੀਆਂ ਸੀਗੀਆਂ।
ਠੀਕ ਹੈ। ਬਾਕੀ ਨਿਬੜਦੀ ਆ ਕਿ ਨਹੀਂ?
ਨਿਬੜਦੀ ਆ ਬਾਈ ਡਾਕਟਰ, 5-4 ਮਿੰਟਾਂ 'ਚ 9-10 ਕਿਲੋ ਦੁੱਧ ਨਿਕਲਣਾ, ਕਿਤੇ ਕੋਈ ਉਹ ਨਹੀਂ ਹੁੰਦਾ।
ਸਹੀ ਹੈ ਬਾਈ। ਮੈਂ ਕਹਿਣਾ ਚੱਕ ਲਈ ਕਰਮ ਵਾਲੀ ਬਾਲਟੀ ਤਾਂ ਹਨਾ।
ਮੈਂ ਡਾਕਟਰ ਜਿੰਨਾ ਤੈਨੂੰ ਕਹਿਤਾ ਭਰਾ, ਓਨਾ ਨਿਕਲੂਗਾ। ਵੀ ਦੋ ਟਾਈਮ ਅਗਲਾ ਆਪਦੀ ਚਵਾਈ ਕਰਕੇ ਲੈ ਜੇ, ਕੋਈ ਚੱਕਰ ਹੀ ਨਹੀਂ।
ਠੀਕ ਹੈ।
ਹਾਂ।
ਬਾਕੀ ਬਾਈ ਕਹਿੰਦਾ ਨਾਲ ਆਫਰ ਵੀ ਦੇ ਦੇਣੀ ਆ, ਕਹਿੰਦਾ 100 ਕਿਲੋਮੀਟਰ ਤੱਕ ਨਾ ਕਿਰਾਇਆ ਆਪਾਂ ਫ੍ਰੀ ਕਰ ਦੇਣਾ ਕਿ ਨਹੀਂ?
2500 ਦਾ ਬਾਈ ਡਾਕਟਰ ਕਿਰਾਇਆ ਹੀ ਲੰਘ ਜਾਂਦਾ ਯਾਰ। ਚਾਹੇ ਕੋਈ ਆਪਦਾ ਭਰਾ ਆਪਦੀ ਲਿਆਵੇ ਤਾਂ ਵੀ ਕੋਈ ਚੱਕਰ ਨਹੀਂ ਹੁੰਦਾ ਆਪਾਂ ਨੂੰ।
ਸਹੀ ਹੈ ਬਾਈ।
100 ਕਿਲੋਮੀਟਰ ਦੇ ਹਿਸਾਬ ਤੇ ਰੁਪਈਏ ਆਪਾਂ ਉਹ ਕਰਦੇ।
ਠੀਕ ਹੈ। ਮੰਨ ਕੇ ਚੱਲੋ ਵੀ ਬਾਈ ਕਹਿੰਦਾ ਜੇ ਕੋਈ ਆਪਦੀ ਵੀ ਮਤਲਬ ਚੀਜ਼ ਲਿਆਉਣਾ ਚਾਹੁੰਦਾ ਗੱਡੀ, ਤਾਂ ਆਪਾਂ 100 ਕਿਲੋਮੀਟਰ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਪੈਸੇ ਵੀ ਅੱਧੇ ਕਰ ਦਿਆਂਗੇ ਨਹੀਂ, ਵਾਪਸ ਕਰ ਦਿਆਂਗੇ, ਉਹ ਮਾਣ ਤਾਣ ਕਰ ਦਿਆਂਗੇ।
ਹਾਂ ਹਾਂ, ਉਹੀ ਜਿਹੇ ਆਪਾਂ ਅਗਲੇ ਦੇ ਉਹ ਕਰਦੇ ਹਾਂ।
ਬਾਕੀ ਯਾਰ ਚੋਣ ਨੂੰ ਸਮਾਂ ਕੋਈ ਵੀ ਨਹੀਂ ਲੱਗਦਾ ਨਾ।
ਚੋਣ ਨੂੰ ਤਾਂ ਡਾਕਟਰ ਕੁਛ ਵੀ ਨਹੀਂ ਲੱਗਦਾ ਵੀਰੇ, ਦੋ ਜਣਿਆਂ ਨੇ ਚੋਣੀ ਹੋਵੇ ਤਾਂ ਜਮੀ ਮਿੰਟ ਦੋ ਤਿੰਨ ਲੱਗਦੇ ਨੇਗੇ। ਆਪਾਂ ਤਾਂ ਉਹ ਵੀ ਚੱਲ ਉਹਦਾ ਕਰਕੇ ਅੱਗੇ ਦੋਨੇ ਪਾਸੇ ਬਹਿ ਕੇ ਚੋਣੇ ਆਂਗੇ। ਵੀ ਚੱਲ ਵੀਡੀਓ 'ਚ ਉਹ ਹੁੰਦਾ ਵੀ ਕਈ ਵਾਰ ਘੱਟ ਵੱਧ ਦਾ ਅਗਲੇ ਨੂੰ ਭੁਲੇਖਾ ਰਹਿ ਜਾਂਦਾ ਡਾਕਟਰ ਵੀ ਥਣ ਦਾ, ਤਾਂ ਕਰਕੇ ਆਪਾਂ ਚਵਾਈ ਇਕੱਲੇ ਨੇ ਦਿਖਾਈ ਹੈਗੀ।
ਸਹੀ ਹੈ।
ਜੇ ਦੋਨੇ ਪਾਸੇ ਬਹਿ ਕੇ ਚੋਣੀ ਹੋਵੇ ਤਾਂ ਮਿੰਟ ਹੀ ਦੋ ਤਿੰਨ ਲੱਗਦੇ ਆ ਵੀਰੇ।
ਸਹੀ ਹੈ ਬਾਈ।
ਬਾਕੀ ਯਾਰ ਚਿੱਟਾ ਦੁੱਧ ਆ ਨਾ ਬਰਫ ਵਰਗਾ।
ਡਾਕਟਰ ਬਾਈ, ਦੁੱਧ ਇਹਦਾ 52-55 ਰੁਪਏ ਪੈਣਾ, ਮੱਝ ਨਾਲ ਦਾ ਦੁੱਧ ਪੈਣਾ ਇਹਦਾ।
ਸਹੀ ਹੈ।
ਹੈ ਗਰਮੀਆਂ 'ਚ ਤੂੰ ਦੇਖ, ਜਿੱਥੇ ਮਰਜ਼ੀ ਬੰਨ੍ਹੀ ਰੱਖ। ਇਹ ਨਹੀਂ ਲੋੜ ਇਹਨੂੰ ਫੁਹਾਰੇ ਲਾਉਣੇ ਪੈਣਗੇ, ਕੁਛ ਹੋਰ ਕਰਨਾ ਪਊ, ਜਿੱਥੇ ਮਰਜ਼ੀ ਬੰਨ੍ਹੀ ਰੱਖੀਂ ਇਹਨੂੰ। ਇੱਕ ਦੀ ਘੜੀ ਇੱਕ ਮੱਝ ਨਾਲੋਂ ਵੀ ਚੰਗੀ ਆ ਬਾਈ ਡਾਕਟਰ ਇਹ।
ਸਹੀ ਹੈ, ਜਦੋਂ ਗਰਮੀ ਨਹੀਂ
ਹਾਂ, ਮੱਝ ਨੇ 10 ਕਿਲੋ ਪਾਉਣਾ, ਇਹਨੇ 24-25 ਕਿਲੋ ਦੁੱਧ ਬੈੜ ਨੇ ਨਾਰਮਲ ਪਾ ਦੇਣਾਗਾ।
ਠੀਕ ਹੈ।
17-18 ਕਿਲੋ ਤਾਂ ਹੁਣ ਕੋਈ ਭਰਾ ਆਪਦੀ ਮਿਣ ਕੇ ਲੈ ਜੇ, 12 ਤਰੀਕ ਦੀ ਸੂਈ, ਆਪਣੇ ਕੋਲ ਵੀਡੀਓ ਪਈਆਂ ਨੇ।
ਮੈਂ ਕਹਿਣਾ ਬਾਲਟੀ ਕਰਮ ਵਾਲੇ ਨੇ ਛੱਲ ਕੇ ਰੱਖਦੀ ਹੈ ਨਾ।
ਮੈਂ ਡਾਕਟਰ ਜਿਹੜੀ ਗੱਲ ਵੀਰੇ, ਇਹ ਕਿਹੜੀ ਚੀਜ਼ ਆ ਜਿਹੜੀ ਤੜਕੇ ਹੱਥ ਨੇ ਮੂਹਰੇ ਆਉਣੀ ਆ, ਇਹ 'ਚ ਤਾਂ ਕੋਈ ਚੱਲਦਾ ਹੀ ਨਹੀਂਗਾ ਕੰਮ। ਹੋਰ ਤਾਂ ਜੇ ਹੁਣ ਗੱਭਣ ਹੋਵੇ ਤਾਂ ਕਹਿ ਦਈਏ ਵੀ ਹਾਂ ਬਈ ਇੰਨਾ ਦੇ ਦੂਗੀ।
ਬਾਕੀ ਜਿੱਥੇ ਖੜੀ ਆ ਸੋ ਖੜੀ ਆ ਨਾ।
ਪੈਰ ਨਹੀਂ ਹਿਲਾਉਂਦੀ ਬਾਈ ਡਾਕਟਰ, ਜਿੱਥੇ ਖੜ ਗਈ ਉੱਥੇ ਹੀ ਖੜੀ ਰਹਿਣਾ।
ਲੈ ਕਿਆ ਬਾਤ ਆ ਬਈ, ਠੰਡੀ ਠੰਡੀ ਦੇਖ ਸਕਦੇ ਆ ਯਾਰ, ਫੁੱਲ ਆ। ਬਾਕੀ ਦੁੱਧ ਵੀ ਪਤਾ ਲੱਗਦਾ ਯਾਰ ਹਨਾ।
ਦੁੱਧ ਪਤਾ ਵੀ ਨਾ, ਚੁਆਈ ਵੀ ਨਿਬੜਦੀ ਆ ਬਾਈ ਡਾਕਟਰ। ਕੋਈ ਇਹ ਨਹੀਂ ਹੈਗਾ ਚੁੱਲ ਚੁੱਲ ਜੇ ਕਰਾਉਣ ਵਾਲੀ, ਚੁਆਈ ਨਿਬੜਨ ਵਾਲੀ ਆ। ਗੂਠੇ ਵਾਲੀ ਧਾਰ ਵਾਲਾ ਕਹਿ ਦਿੰਦਾ, ਐਂ ਪੈਂਦੀ ਆ ਗੂਠੇ ਵਰਗੀ ਧਾਰ।
ਸਹੀ ਆ ਹਨਾ।
ਹਾਂ।
ਮੈਂ ਕਹਿਣਾ ਕੱਢੇਗਾ ਬਾਹਰ, ਕਾਹਨੂੰ ਹਟਦਾ ਹਨਾ।
ਜਦੋਂ ਜਿਹੜੀ ਚੀਜ਼ ਥੱਲੇ ਹੈਗੀ ਆ ਡਾਕਟਰ, ਉਹ ਤਾਂ ਨਿਕਲ ਹੀ ਆਉਣੀ ਹੈ। ਬਾਕੀ ਤੇਰੇ ਬਾਲਟੀ ਕੋਈ ਛੋਟੀ ਨਾ ਮੰਨੇ ਇਹਨੂੰ।
ਸਹੀ ਹੈ ਬਾਈ,
ਹਾਂ, ਫੁੱਲ ਵੱਡੀ ਬਾਲਟੀ ਹੈਗੀ ਵੀਰੇ। ਤੈਨੂੰ ਕਦੋਂ ਕਹਿੰਦਾ ਵੀ ਲੀਟਰ ਆਪਦਾ ਚੱਕ ਲਿਆ ਬਈ ਯਾਰ। ਹੋਰ ਤਾਂ ਖਾਧੀ ਘੜੀ।
ਸਹੀ ਹੈ ਹਨਾ।
ਹਾਂ, ਨਾਲੇ ਬੱਚੇ ਨੂੰ ਪਹਿਲਾਂ ਆਪਾਂ ਚੁੰਘਾਇਆ ਹੈਗਾ, ਕਿਉਂਕਿ ਇਹ ਉੱਤਰਦੀਆਂ ਵਹਿੜਾਂ ਬੱਚੇ ਨੂੰ ਚੁੰਘਾ ਕੇ ਉਹ ਹੁੰਦੀਆਂ ਨੇ।
ਸਹੀ ਹੈ ਬਾਈ ਹਨਾ।
ਹਾਂ।
ਥੋੜਾ ਬੱਚੇ ਦਾ ਕਰਦੀਆਂ ਹੁੰਦੀਆਂ।
ਹਾਂ, ਛੱਡ ਦਿੰਦੇ ਆ ਬੱਚੇ ਨੂੰ ਡਾਕਟਰ ਯਾਰ।
ਛੱਡ ਦੇ, ਕੋਈ ਗੱਲ ਨਹੀਂ ਬਾਈ। ਲੈ ਬਾਈ, ਉੱਤੋਂ ਦੀ ਨਿਕਲਿਆ ਹੀ ਕਰਮਾਂ ਨੇ।
ਲੈ।
ਤੇ ਦੇਖੋ ਲੈ ਦੁੱਧ, ਕਿਆ ਬਾਤ ਹੈ ਹਨਾ।
ਇਹਦੇ ਵਿੱਚ ਕੋਈ ਉਹ ਨਹੀਂ।
ਬਾਕੀ ਲੇਵੇ ਤਾਂ ਮੈਨੂੰ ਐਂ ਲੱਗਦਾ ਵੀ ਲੇਵੇ ਹੈ ਨਹੀਂ।
ਜਮਾਂ ਨੁੱਚੜ ਗਈ ਵੀਰੇ, ਜਿਹੜਾ ਪਸ਼ੂ ਝਾੜਦਾ ਨਾ ਦੁੱਧ ਲੇਵਾ ਉਹੀ ਆ, ਤੂੰ ਦੇਖ ਵੀ ਉਹੀ ਵੈੜ।
ਐ ਲੱਗਦਾ ਹੈ ਨਹੀਂ।
ਜਮਾਂ ਨਿਚੋੜ ਗਈ ਨਾ ਨਿੰਬੂ ਵਾਂਗੂ।
ਸਹੀ ਹੈ।
ਹੁਣ ਤੜਕੇ ਫੇਰ ਦੇਖ ਲਈ ਚਾਹੇ ਬੰਦਾ ਉਹਦੀ ਦੋ ਟਾਈਮ ਚੁਆਈ ਹੁਣ ਆਪਾਂ ਕਰਤੀ, ਤੜਕੇ ਅਗਲਾ ਆਪਦੀ ਕਰ ਲੇ ਚੁਆਈ।
ਸਹੀ ਹੈ ਬਾਈ।
ਹਾਂ।
ਕਿਸੇ ਵੀ ਵੀਰ ਨੂੰ ਬਾਈ ਦੋਵਾਂ ਚ ਕੋਈ ਵੀ ਵੈੜ ਪਸੰਦ ਆਉਂਦੀ ਹੈ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।